ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ, ਬਾਹਰ ਖੋਲ। ਓ ਲਾਡੀ, ਬਾਹਰ ਖੋਲ। ਸੁਣਿਆ ਤੈਨੂੰ? ਰਵੀ ਆ, ਰਵੀ। ਓਏ ਬਦਮਾਸ਼ਾ, ਬਾਹਰ ਤਾਂ ਖੋਲ ਹੁਣ। ਰਵੀ ਹੈਗਾ।
ਚਲੋ ਬਾਬਾ, ਅੱਜ ਰਹਿੰਦਾ ਬਾਬਾ।
ਬਖਸ਼ ਲੈ, ਬਖਸ਼ ਲੈ ਹੁਣ। ਉਹ ਰਵੀ ਆ, ਬਾਹਰ ਖੋਲ। ਆ ਕੀ ਕਰੀ ਜਾਂਦਾ? ਆਹਾ, ਆ ਕਿਉਂ ਦਈ ਇਹਨਾਂ ਨੂੰ ਸਮਾਨ?
ਕੀ?
ਕੁੜੀ ਕਿਉਂ ਫੜਾਈ ਆ?
ਕੀ ਸਮਾਨ?
ਹਾਂ।
ਅੱਛਾ।
ਹਾਂ, ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨਹੀਂ?
ਕੀ ਕਿਹੜਾ ਨਵਾਂ ਲੱਗਿਆ ਹੈ?
ਹਾਂ,
ਨਵੇਂ ਲੱਗੇ।
ਨਵੇਂ ਲੱਗਿਆ, ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਦਾ ਹੀ ਆ। ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਹੁਣ, ਪੁਰਾਣੇ ਲੱਗਣਾ, ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ? ਆ ਉਰੇ ਕਰ ਸਮਾਨ, ਉਰੇ ਕਰ। ਓਏ ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ ਕਿੰਨੀ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ ਮੈਂ? ਆਇਆ ਨਹੀਂ ਨਾ। ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਸੁਧਾਰਨਾ। ਜੇ ਤੁਸੀਂ ਦਿਓ ਆਪਦੀ ਇਹ ਸਾਡੇ ਤੇ ਤੂੰ ਦੱਸ, ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ?
ਤੂੰ ਤੈਨੂੰ ਆਪ ਬਾ ਤੂੰ ਇਹਨਾਂ ਨੂੰ ਮੈਂ ਤਾਂ ਛੱਡਦਾ ਮੈਂ ਤਾਂ ਛੱਡਦਾ ਨਹੀਂ, ਮੇਰੇ ਤਾਂ ਘਰੇ ਵੀ ਪਤਾ ਵੀ ਇਹਦਾ ਸਰੇਆਮ ਪੀਂਦਾ ਤੈਨੂੰ ਵੀ ਪਤਾ ਬਈ ਮੈਂ ਖਰਚਾ ਹੀ ਪੂਰਾ ਕਰਦਾ।
ਉਹ ਤੂੰ ਰੋਕਣਾ ਤੇ ਰੋਈ ਨਹੀਂ ਰੋਕਣਾ। ਇਹ ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ। ਖਰਚਾ ਫਿਰ ਇਹ ਮਾਵਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ? ਹੈਂ? ਓ ਕੀ ਬਸ?
ਬਸ ਹਾਂ।
ਹਾਂ।
ਤੇ ਬਾਬਾ ਫਿਰ ਆਪਾਂ ਨਹੀਂ ਲੈਣਾ।
ਇੱਥੇ ਬਾਬਾ ਰੌਲਾ ਨਾ ਪਾ।
ਓਏ ਐਡਾ ਤਾਂ ਕੋਈ ਨਹੀਂ, ਰੌਲੇ ਪਾਉਣ ਵਾਲੀ ਕਿਹੜੀ ਗੱਲ ਆ ਯਾਰ?
ਹਾਂ ਹਾਂ, ਬਾ ਵੇਚਦਾ ਫਿਰ।
ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ, ਕਿਉਂ ਵੇਚਦਾ ਫਿਰ? ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ।
ਹਟਾਊਂ ਮੈਂ।
ਹਟਾ ਲਾ ਖੜਾ ਫਿਰ ਇਹਨੂੰ ਹਟਾ ਦੇ।
ਤੂੰ ਵੇਚ ਫਿਰ, ਹੁਣ ਤੈਨੂੰ ਇੱਥੇ ਆਉਣ ਦੇ, ਕਿਹੜਾ ਆਉਂਦਾ ਫਿਰ ਮੈਂ ਖੜਾ।
ਮੈਂ ਵੇਚੂਗਾ ਹੀ ਨਾ।
ਤੂੰ ਕਿਵੇਂ ਵੇਚੇਗਾ?
ਮੈਂ ਜ਼ਰੂਰਤ ਦੇ ਵੇਚੂਗਾ ਫਿਰ।
ਤੂੰ ਲੈ ਵੇਚ ਹੁਣ, ਦੇ ਕੇ ਨੂੰ ਲੈ।
ਆ ਜਾਣ ਤੇ ਫਿਰ ਜਿਹੜਾ ਹੁੰਦਾ ਗਾਹਕ ਤਾਂ ਹੁੰਦਾ, ਤੈਨੂੰ ਮੈਂ ਦੇ ਕੇ ਦਿਖਾਵਾਂ।
ਹੈਂ? ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ?
ਹਾਂ,
ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ ਤੀਹ ਹਜ਼ਾਰ ਮਹੀਨੇ ਦਾ, ਮੈਂ ਨਹੀਂ ਵੇਚਦਾ ਲੈ ਨਾ।
ਹਾਂ, ਤੈਨੂੰ ਇਹੋ ਜਿਹਾ ਤੀਹ ਹਜ਼ਾਰ ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਸ- ਇੱਕ ਮੌਕਾ ਦੇਣ ਆਇਆ ਵੀ ਜੇ ਤਾਂ ਤੂੰ ਸੁਧਰਦਾ,
ਹਾਂ, ਅੱਛਾ।
ਚੱਲ ਬਾਬਾ, ਹੁਣ ਨਹੀਂ ਆਪਾਂ ਲੈਂਦੇ, ਆਪਾਂ ਵੀ ਨਹੀਂ ਲੈਂਦੇ ਬਾਬਾ।
ਤੈਨੂੰ ਮੈਂ ਤਾਂ ਕਰਕੇ ਆਇਆ। ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹੇ ਤੀਹ ਹਜ਼ਾਰ ਮਿਲਣਗੇ, ਤੂੰ ਯਾਦ ਰੱਖੇਂਗਾ।
ਨਹੀਂ ਨਹੀਂ।
ਹੂੰ।
ਤੈਨੂੰ ਤਾਂ ਕਹਿਣਾ, ਠੀਕ ਹੈ ਨਾ? ਜੇ ਤੂੰ ਆਪ ਆਪਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ, ਤੂੰ ਇਹ ਗੱਲਾਂ ਛੱਡਣਾ ਚਾਹੁੰਦਾ, ਪੀਣ ਪੀਣ ਨੂੰ ਵੀ ਛੱਡਣਾ ਚਾਹੁੰਦਾ, ਤੇਰੇ ਨਾਲ ਆ। ਜੇ ਤੂੰ ਅੜੀ ਨਾ ਵੇਚੇਂਗਾ, ਅਸੀਂ ਨਹੀਂ ਵੇਚਣ ਦੇਣਾ। ਇਹ ਤੈਨੂੰ ਕਹਿਤਾ ਮੈਂ।
ਬਾ ਕੋਈ ਨਹੀਂ, ਫਿਰ ਜਾ ਬਾਬਾ, ਜਾ ਫਿਰ।
ਹੈਂ? ਕੀ ਜਾ?
ਫਿਰ ਜਾ ਬਸ ਫਿਰ।
ਕੀ ਜਾ?
ਹਾਂ, ਜਾਂ ਤੂੰ ਇਹਨੂੰ ਲੈ ਆ ਜਾ, ਇਹਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ।
ਦੱਸ ਵੀ। ਅੱਛਾ,
ਇਹਨੂੰ ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ ਲੂਜ ਕਰਾ।
ਤੂੰ ਐਂ ਕਰੀ, ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀ ਗੱਲ, ਠੀਕ ਹੈ ਨਾ?
ਹਾਂ।
ਸਾਰਿਆਂ ਦਾ ਯਾਦ ਕਰੂੰ। ਆਹ ਚਿੱਟਾ ਤੂੰ ਵੇਚੀ ਜਾਂਦਾ, ਠੀਕ ਹੈ ਨਾ?
ਹਾਂ।
ਇਹ ਸਾਰਿਆਂ ਦਾ ਯਾਦ ਕਰੂੰ ਮੈਂ ਹੁਣ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਖੜਾ ਤੇ ਅਸੀਂ ਘੋੜੇ ਵਾਲੇ ਦਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ, ਠੀਕ ਹੈ ਨਾ?
ਹਾਂ। ਆ ਜਿਹਨੂੰ ਕਹਿਣਾ ਇਹਨੂੰ ਲਵਾਵਾਂ ਮੈਂ ਆ ਲਾਉਂਦਾ ਨਹੀਂ ਗਾ।
ਹਾਂ, ਤੈਨੂੰ ਤੈਨੂੰ ਕੀ ਨਹੀਂ ਲਾਉਣਾ? ਕੌਣ ਨਹੀਂ ਲਾਉਣਾ?
ਆ ਸਮਾਨ ਲਾਉਂਦਾ ਨਹੀਂ ਆ।
ਓਏ ਯਾਰ, ਤੂੰ ਕਦੋਂ ਆਇਆ? ਤੇਰੇ ਕੋਲੇ ਜਾਈ ਮੈਂ ਆਇਆ ਨਾ ਤੇਰੇ ਕੋਲ, ਮੈਂ ਆਇਆ।
ਕੌਣ ਆ ਲਾਉਂਦਾ ਨਹੀਂ?
ਸਾਰੇ ਤੁਸੀਂ ਕਿਹੜਾ ਹਟਦੇ ਆ?
ਅਸੀਂ ਨਹੀਂ ਹਟਦੇ ਬਾਬਾ ਯਾਰ, ਭਾਈ ਬਣੇ ਹਮ ਤੋਂ ਬਾਹਰ ਹੋ ਕੇ ਗੱਲ ਕਰ, ਤੂੰ ਇਹਨੂੰ ਹਟਾ ਲਾ ਬਾ ਫਿਰ ਤੂੰ ਇਹਨੂੰ ਹਟਾ ਦੇ, ਫਿਰ ਇਹਨੂੰ ਹਟਾ ਦੇ ਯਾਰ।
ਹਾਂ ਹਾਂ, ਇੱਥੇ ਖੜ ਕੇ ਕਰੂੰ ਮੈਂ ਤਾਂ, ਮੈਂ ਇੱਥੇ ਖੜ ਕੇ ਕਰੂੰ ਫਿਰ ਗੱਲ, ਇੱਥੇ ਖੜ ਕੇ ਕਰੂੰ ਯਾਰ ਮੈਂ ਤਾਂ ਗੱਲ ਯਾਰ।
ਮੈਂ ਤਾਂ ਹਟਦਾ ਨਹੀਂ ਯਾਰ, ਫਿਰ ਮੈਂ ਤਾਂ ਹਟਦਾ ਨਹੀਂ ਵੇਚਣ, ਮੈਂ ਤਾਂ ਹਟਦਾ ਨਹੀਂ।
ਓਏ ਇੱਥੇ ਖੜ ਕੇ ਕਰੂੰ ਗੱਲ ਤੂੰ ਯਾਰ, ਤੂੰ ਫਿਰ ਤੂੰ ਨਹੀਂ ਹਟਦਾ, ਤੂੰ ਹਟ ਜਾਏਗਾ, ਤੈਨੂੰ ਹਟਾ ਦਿਆਂਗੇ। ਆਹ ਦੇਖ ਲਓ, ਠੀਕ ਨਾ?
ਔਰੇ ਕਰ ਕੈਮਰਾ, ਮੈਂ ਤਾਂ ਹਟਦਾ ਨਹੀਂ ਗਾ ਯਾਰ ਬਸ।
ਹੈਂ,
ਮੈਂ ਤਾਂ ਹਟਦਾ ਨਹੀਂ ਬਈ, ਮੈਂ ਤਾਂ ਵੇਚੂਗਾ। ਤੂੰ ਮੈਨੂੰ ਤੀਹ ਹਜ਼ਾਰ ਦੇਣਾ, ਮੈਂ ਨਹੀਂ ਵੇਚਦਾ। ਗੱਲ ਮੁਕਾ ਯਾਰ।
ਕਿਉਂ ਆ ਸੱਟ ਗੋਹਾ ਮੇਰੇ ਚੱਲ ਪੰਜਾਹ ਹਜ਼ਾਰ ਦਿੰਨਾ ਤੈਨੂੰ।
ਕਿਉਂ ਸੈੱਟ?
ਆਹੋ, ਫਿਰ ਐਡਾ ਤੂੰ ਐਡਾ ਕਿੱਡਾ ਕਹੋ ਆਪਦੇ ਆਪ ਨੂੰ ਸਮਝੀ ਜਾਂਦਾ ਓਏ।
ਹਾਂ, ਫਿਰ ਅਸੀਂ ਤਾਂ ਹੀ ਵੇਚਾਂਗੇ ਬਾਬਾ ਯਾਰ ਫਿਰ।
ਐਂ ਵੇਚਾਂਗੇ, ਤੂੰ ਵੇਚਣੋਂ ਹਟਾਵਾਂਗੇ ਤੈਨੂੰ।
ਬਸ ਫਿਰ ਕੋਈ ਨਹੀਂ, ਫਿਰ ਹਟਾ ਦੀ ਫਿਰ, ਮੈਂ ਤਾਂ ਹੀ ਵੇਚੂਗਾ ਯਾਰ, ਗੱਲ ਉਹਦਾ ਗੱਲ ਸਿੱਧੀ ਆ।
ਹਾਂ ਹਾਂ,
ਹਾਂ
ਤੈਨੂੰ ਦੱਸਤਾ ਵੀ, ਠੀਕ ਨਾ?
ਮੋਗੀ ਬਾਲਾ ਨਾ ਨਾ ਯਾਰ, ਹੁਣ ਤੱਕ ਮੇਰੀ ਤਲਬੇ ਚੱਟਦਾ ਰਹਾਂਗਾ ਇੱਥੇ, ਤੈਨੂੰ ਪਤਾ ਹੈ ਨਾ।
ਓਏ ਐਡੇ ਤਲਬੇ ਚੱਟਣ ਨੂੰ ਐਡਾ ਕਾ ਤੂੰ ਰਾਜਾ ਬਣ ਗਿਆ ਓਏ?
ਹਾਂ,
ਹੈਂ, ਤਲਬੇ ਚੱਕਣ ਨੂੰ ਅੰਮ੍ਰਿਤ ਛਕ ਲਿਆ ਉਹਨੇ, ਛੱਡਤਾ ਉਹਨੇ।
ਹੁਣ ਨਹੀਂ, ਹੁਣ ਨਹੀਂ।
ਪਰ ਮੈਂ ਕਈਆਂ ਦੇ ਦੇਖਿਆ ਅੰਮ੍ਰਿਤ ਛਕਣ ਵਾਲਿਆਂ ਦੇ ਵੀ ਇੱਥੇ ਲਾਰੀ ਵਾਲੇ।
ਹੈਂ ਓਏ, ਅਸੀਂ ਸਭ ਨੂੰ ਜਾਣਦੇ, ਤੇਰੇ ਕੋਲੇ ਸਾਰੇ ਆਉਂਦੇ ਨਾ।
ਤੂੰ ਇਹ ਦੀਪੂ ਦੀਪੂ ਨੂੰ ਕੱਲ।
ਦੀਪੂ ਦੇ ਡਾਂਗ ਫਿਰੀ ਆ ਪਰਸੋਂ ਕੱਲ ਡਾਂਗ ਫਿਰੀ ਆ ਦੀਪੂ ਦੇ ਘਰੇ ਜਾ ਕੇ ਸੰਗਲ ਲਵਾਇਆ ਦੀਪੂ ਨੂੰ।
ਹਾਂ ਹਾਂ,
ਸਾਡਾ ਜੇ ਸਾਡਾ ਜਿਹਦੇ ਜਦੋਂ ਸਾਨੂੰ ਦੀਂਦਾ ਨਾ ਜੀ, ਅਸੀਂ ਜ਼ਰੂਰ ਉਹਦੀ ਡਾਂਗ ਸੋਟੀ ਕਰਾਂਗੇ।
ਤੂੰ ਉਹਨਾਂ ਨੂੰ ਕਹਿ ਸਕਦਾ ਜਿਹੜੇ ਅੰਮ੍ਰਿਤ ਛਕ ਕੇ ਕਰਦੇ ਆ।
ਹਾਂ, ਕਰਦੇ ਕਿਉਂ? ਇਹ ਕਿਹੜਾ ਕਿਸੇ ਦਾ ਧੀ ਪੁੱਤ ਨਹੀਂ ਯਾਰ।
ਹਾਂ, ਠੀਕ ਆ ਨਾ?
ਅਸੀਂ ਤੇਰਾ ਤੈਨੂੰ ਦੱਸਦਾ, ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ, ਮੈਂ ਕਰਾਉਣ ਵਾਲੇ ਮੇਰੇ ਬਾਹਰ ਜਾ ਕੇ ਮੈਂ ਤੈਨੂੰ।